ਫਿਰੋਜ਼ਪੁਰ ਅੰਦਰ ਪਰਾਲੀ ਨੂੰ ਅੱਗ ਲੱਗਣ ਦੇ ਬੀਤੇ ਦਿਨੀ ਕਈ ਮਾਮਲੇ ਜਿਹੜੇ ਆ ਉਹ ਸਾਹਮਣੇ ਆਏ ਸਨ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਈ ਕਿਸਾਨਾਂ ਤੇ ਪਰਚੇ ਵੀ ਜਿਹੜੇ ਆ ਉਹ ਦਰਜ ਕੀਤੇ ਗਏ ਸਨ। ਪਰ ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਉਹਨਾਂ ਤਸਵੀਰਾਂ ਨੇ ਪ੍ਰਸ਼ਾਸਨ ਤੇ ਹੀ ਵੱਡੇ ਸਵਾਲ ਜਿਹੜੇ ਆ ਉਹ ਪੈਦਾ ਕਰ ਦਿੱਤੇ ਆ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਬਾਰਡਰ ਰੋਡ ਦੀਆਂ, ਜਿੱਥੇ ਦਿਨ ਦਿਹਾੜੇ ਕੂੜੇ ਦੇ ਢੇਰਾਂ ਨੂੰ ਅੱਗ ਜਿਹੜੀ ਆ ਉਹ ਲਗਾਈ ਜਾ ਰਹੀ ਹੈ। ਉੱਥੇ ਹੀ ਸਥਾਨਕ ਲੋਕਾਂ ਵੱਲੋਂ ਵੱਡੇ ਸਵਾਲ ਤਾਂ ਚੁੱਕੇ ਗਏ ਆ। ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਕਿਸਾਨਾਂ ਦੀ ਪਰਾਲੀ ਦਾ ਧੂੰਆਂ ਤਾਂ ਜਿਹੜਾ ਉਹ ਨਜ਼ਰ ਆ ਰਿਹਾ, ਪਰ ਕੂੜੇ ਦੇ ਢੇਰਾਂ ਦਾ ਧੂੰਆਂ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਪ੍ਰਸ਼ਾਸਨ ਦੀ ਮੰਨੀਏ ਤਾਂ ਪ੍ਰਸ਼ਾਸਨ ਕਹਿੰਦਾ ਕਿ ਸਾਨੂੰ ਸੈਟੇਲਾਈਟ ਦੇ ਜ਼ਰੀਏ ਪਤਾ ਚੱਲਦਾ ਕਿ ਕਿਸਾਨ ਨੇ ਕਿਹੜੇ ਖੇਤ ਵਿੱਚ ਅੱਗ ਜਿਹੜੀ ਆ ਉਹ ਲਗਾਈ ਹੋਈ ਆ, ਪਰ ਇੱਥੇ ਇਹਨਾਂ ਤਸਵੀਰਾਂ ਦੇ ਸਾਹਮਣੇ ਸੈਟੇਲਾਈਟ ਵੀ ਸ਼ਾਇਦ ਫੇਲ ਨਜ਼ਰ ਆ ਰਿਹਾ। ਤਾਂ ਸਥਾਨਕ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਸਮੱਸਿਆ ਵੱਲ ਜਿਹੜਾ ਧਿਆਨ ਆ ਉਹ ਦਿੱਤਾ ਜਾਵੇ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ, ਪ੍ਰਸ਼ਾਸਨ ਨੂੰ ਜਾਣੂ ਵੀ ਕਰਵਾਇਆ ਜਾ ਚੁੱਕਿਆ, ਪਰ ਸਭ ਕੁਝ ਜਾਣਦੇ ਹੋਏ ਵੀ ਜ਼ਿਲ੍ਹਾ ਪ੍ਰਸ਼ਾਸਨ ਮੂਕ ਦਰਸ਼ਕ ਜਿਹੜਾ ਉਹ ਬਣਿਆ ਹੋਇਆ। ਉਹਨਾਂ ਨੇ ਦੱਸਿਆ ਕਿ ਛੋਟੇ-ਛੋਟੇ ਬੱਚੇ ਜਿਹੜੇ ਆ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ, ਕਿਉਂਕਿ ਕੂੜੇ ਦੇ ਢੇਰ ਵਿੱਚੋਂ ਜਿਹੜੀ ਬਦਬੂ ਫੈਲ ਰਹੀ ਆ ਅੱਗ ਦੇ ਨਾਲ ਉਹਨਾਂ ਦੇ ਘਰਾਂ ਤੱਕ ਪਹੁੰਚ ਰਹੀ ਆ, ਤਾਂ ਛੋਟੇ-ਛੋਟੇ ਬੱਚੇ ਜਿਹੜੇ ਆ ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਚੁੱਕਿਆ ਜਾਵੇ ਅਤੇ ਜੋ ਅੱਗ ਲਗਾਈ ਜਾ ਰਹੀ ਆ ਉਸ ਨੂੰ ਵੀ ਬੰਦ ਜਿਹੜਾ ਉਹ ਕੀਤਾ ਜਾਵੇ। ਤਾਂ ਹੋਰ ਕੀ ਕੁਝ ਕਹਿਣਾ ਹੈ ਉੱਥੋਂ ਦੇ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਕੀ ਨਾਮ ਕੀ ਬਾਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ, ਕੀ ਪਰੇਸ਼ਾਨੀ ਇੱਥੇ ਆ ਰਹੀ ਹੈ?
ਇੱਥੇ ਪਰੇਸ਼ਾਨੀ ਇੱਕ ਹੋਵੇ ਤਾਂ ਦੱਸੀਏ ਜੀ, ਇੱਥੇ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਨੇ ਜੀ।
ਹੂੰ।
ਬਾਰਡਰ ਰੋਡ ਤੇ ਜੀ, ਕਿਲੇ ਵਾਲੇ ਚੌਂਕ ਦੇ ਕੋਲ ਜਿਹੜਾ ਹੁਸੈਨੀ ਵਾਲੇ ਬਾਰਡਰ ਨੂੰ ਰੋਡ ਜਾਂਦਾ ਜੀ, ਉਸ ਦੇ ਨਾਲ ਕੂੜਾ ਕਰਕਟ ਸਾਰਾ ਛਾਉਣੀ ਦਾ ਕੂੜਾ ਕਰਕਟ ਲਿਆ ਕੇ ਸੁੱਟਿਆ ਜਾਂਦਾ ਤੇ ਉਹਨੂੰ ਸਾਰੇ ਨੂੰ ਅੱਗ ਲਗਾਈ ਜਾਂਦੀ ਏ। ਇਹ ਤਿੰਨ ਸੌ ਪੈਂਹਠ ਦਿਨ ਲਗਾਤਾਰ ਚੱਲਦਾ ਜੀ। ਇੱਥੋਂ ਸਾਰੇ ਅਫਸਰ, ਡੀਸੀ, ਐਸਡੀਐਮ, ਈਵਨ ਕਿ ਮੁੱਖ ਮੰਤਰੀ ਤੱਕ ਵੀ ਇਸ ਰੋਡ ਤੋਂ ਲੰਘ ਚੁੱਕੇ ਨੇ। ਉਹਨਾਂ ਦਾ ਕਿਸੇ ਦਾ ਧਿਆਨ ਹੀ ਨਹੀਂ ਇਸ ਵੱਲ ਪੈਂ- ਪੈਂਦਾ ਵੀ ਇਹ ਬੜੇ ਵੱਡੇ ਕੂੜੇ ਦੇ ਢੇਰ ਨੇ, ਇੱਥੇ ਅੱਗ ਤਿੰਨ ਸੌ ਪੈਂਹਠ ਦਿਨ ਲੱਗੀ ਰਹਿੰਦੀ। ਪਤਾ ਨਹੀਂ ਉਹਨਾਂ ਨੇ ਅੱਖਾਂ ਆਪਣੀਆਂ ਬੰਦ ਕੀਤੀਆਂ ਨਹੀਂ, ਅੱਖਾਂ ਬੰਦ ਕਰਕੇ ਲੰਘ ਜਾਂਦੇ ਨੇ। ਅਸੀਂ ਇਸ ਸੰਬੰਧੀ ਡੀਸੀ ਫਿਰੋਜ਼ਪੁਰ, ਕੰਟੋਨਮੈਂਟ ਬੋਰਡ ਦੇ ਸੀਓ, ਸਾਰੇ ਅਧਿਕਾਰੀਆਂ ਤੱਕ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ ਦਸ ਦਸ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਜੀ, ਪਰ ਇਹਨਾਂ ਦੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਇਸ ਜਗ੍ਹਾ ਤੇ ਇੰਨੇ ਕੁ ਔਖੇ ਹੋਏ ਆ ਵੀ ਸਾਡੀ ਜਿਹੜੀ ਸਵੇਰ ਦੀ ਗੁੱਡ ਮਾਰਨਿੰਗ ਹੁੰਦੀ ਨਾ, ਉਹ ਧੂਏ ਨਾਲ ਹੁੰਦੀ ਹੈ, ਗੇਟ ਬੰਦ ਕਰਕੇ ਅੰਦਰ ਹੀ। ਸਾਡੇ ਬਜ਼ੁਰਗ ਬੱਚੇ ਇੰਨੇ ਕੁ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋਏ ਪਏ ਨੇ ਬੇਹੱਦ, ਕੋਈ ਉਹਦਾ ਇਲਾਜ ਡਾਕਟਰ ਵੀ ਸਾਨੂੰ ਹੱਥ ਖੜੇ ਕਰਨ ਤੱਕ ਪਹੁੰਚ ਗਏ ਨੇ। ਸਾਡੀ ਪ੍ਰਸ਼ਾਸਕ ਅੱਗੇ ਇਹ ਦਕਾ- ਬੇ- ਬੇਨਤੀ ਹੈ ਵੀ ਇਸ ਕੂੜੇ ਕਰਕਟ ਦੇ ਢੇਰ ਨੂੰ ਚੁਕਾਇਆ ਜਾਵੇ ਤੇ ਇਸ ਜਿਹੜੀ ਲੱਗਦੀ ਅੱਗ ਇੱਥੇ ਕੂੜਾ ਕਰਕਟ ਨੂੰ ਬੰਦ ਕੀਤਾ ਜਾਵੇ, ਨਾ ਸੁੱਟਿਆ ਜਾਵੇ। ਸਾਡਾ ਸਾਡੀ ਜਿਹੜੀ ਰਿਹਾਇਸ਼ ਹੈ ਪਿਛਲੇ ਪੰਜਾਹ ਸਾਲ ਤੋਂ ਬਿਲਕੁਲ ਪੰਜਾਹ ਮੀਟਰ ਦੀ ਦੂਰੀ ਤੇ ਹੈ ਜੀ।
ਪਰ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਤੇ ਕੋਈ ਗੌਰ ਨਹੀਂ ਕਰਦਾ। ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਜੋ ਜੇ ਕਿਤੇ ਕੋਈ ਕਿਸਾਨ ਅੱਗ ਲਗਾਉਂਦਾ ਤੇ ਉਹਦੇ ਤੇ ਭੱਜ ਕੇ ਜਾਂਦੇ ਨੇ, ਸਾਡਾ ਸੈਟੇਲਾਈਟ ਕੰਮ ਕਰਦਾ। ਪਤਾ ਨਹੀਂ ਇੱਥੇ ਸੈਟੇਲਾਈਟ ਇਹਨਾਂ ਨੇ ਕਿਉਂ ਬੰਦ ਕੀਤਾ ਹੈ, ਵੀ ਇਹ ਸੈਟੇਲਾਈਟ ਇਹਨਾਂ ਨੂੰ ਸ਼ੋਅ ਨਹੀਂ ਹੋ ਰਿਹਾ। ਇਹ ਸਾਰਾ ਪ੍ਰਸ਼ਾਸਕ ਦੁਆਰਾ, ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਹੀ ਕੰਮ ਕੀਤਾ ਜਾ ਰਿਹਾ ਜੀ, ਕਿਉਂਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਸਾਡੇ ਤੇ ਇਹਨਾਂ ਦੇ ਇਸ ਚੀਜ਼ ਤੇ ਕਿਸੇ ਦੀ ਕੋਈ ਨਜ਼ਰ ਨਹੀਂ ਜਾ ਰਹੀ। ਅਸੀਂ ਹੱਥ ਬਾਰ-ਬਾਰ ਇਹਨਾਂ ਨੂੰ ਇਹ ਕਹਿ ਲਿਆ ਵੀ ਤੁਸੀਂ ਦੋ ਦਿਨ ਵੀ ਸਾਡੇ ਕੋਲ ਉੱਥੇ ਕੱਟ ਕੇ ਦਿਖਾ ਦਿਓ ਤੇ ਅਸੀਂ ਤੁਹਾਡੇ ਕੋਲ ਇੱਕ ਦਿਨ ਵੀ ਆ ਕੇ ਸ਼ਿਕਾਇਤ ਨਹੀਂ ਕਰਾਂਗੇ ਇਸ ਚੀਜ਼ ਦੀ। ਜੋ ਉੱਥੋਂ ਦੇ ਹਾਲਾਤ ਨੇ, ਤੁਸੀਂ ਹੁਣ ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਵੀ ਕਿੰਨਾ ਕਾਲਾ ਧੂੰਆਂ, ਗੰਦੇ ਲਿਫਾਫਿਆਂ ਦਾ ਧੂੰਆਂ ਨਿਕਲ ਰਿਹਾ ਤੇ ਨਾਲ ਹੀ ਸਾਡੀ ਜ਼ਮੀਨ ਹੈ। ਜਦੋਂ ਇਹਨਾਂ ਨਾ ਇਹਨਾਂ ਕੋਲ ਕੋਈ ਫਾਇਰ ਬ੍ਰਿਗੇਡ ਗੱਡੀ ਹੁੰਦੀ, ਜਦੋਂ ਅੱਗ ਲੱਗੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤੇ ਕਹਿੰਦੇ ਸਾਡੇ ਕੋਲ ਗੱਡੀ ਨਹੀਂ ਹੈਗੀ। ਇੰਨਾ ਕੁ ਧੂੰਆਂ, ਇੰਨਾ ਕੁ ਪੋਲਿਊਸ਼ਨ ਵਧਿਆ ਪਿਆ ਜੀ, ਪੁੱਛੋ ਨਾ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਪਰ ਅਧਿਕਾਰੀਆਂ ਅੱਗੇ ਵੀ ਇਸ ਨੂੰ ਖਤਮ ਕੀਤਾ ਜਾਵੇ, ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਇਹ ਬਾਰਡਰ ਰੋਡ ਹੈ ਫਿਰੋਜ਼ਪੁਰ ਕਿਲੇ ਵਾਲੇ ਚੌਂਕ ਤੋਂ ਸੈਣੀ ਵਾਲੇ ਬਾਰਡਰ ਨੂੰ ਜਾਂਦੇ ਜੋ ਸ਼ਹੀਦਾਂ ਦੀ ਸਮਾਗਮ ਸਮਾਧ।
ਕਿੰਨਾ ਪ੍ਰਦੂਸ਼ਣ ਫੈਲ ਰਿਹਾ ਹੈ ਇਸ ਕੂੜੇ ਦਾ?
ਪ੍ਰਦੂਸ਼ਣ ਦਾ ਜੀ ਪੁੱਛੋ ਹੀ ਨਾ, ਬਹੁਤ ਜ਼ਿਆਦਾ ਮੰਦਾ ਹਾਲਾਤ ਹੈ ਜੀ ਸਾਡੇ ਇੱਥੇ। ਮੰਨ ਲਓ ਇਸ ਟਾਈਮ ਤਾਂ ਜੀਣਾ ਹਰਾਮ ਹੋਇਆ ਪਿਆ ਇੱਥੇ। ਘਰ ਲਾਗੇ ਹੋਣ ਕਰਕੇ ਚੌਵੀ ਘੰਟੇ ਹਰ ਵਕਤ ਮੰਨ ਲਓ ਧੂੰਆਂ ਦਾ ਸਾਹ ਲੈਂਦੇ ਹਾਂ ਅਸੀਂ ਤੇ ਬਹੁਤ ਮੰਦਾ ਹਾਲ ਕੀਤਾ ਪਿਆ। ਇਹਦੇ ਕਿਲੇ ਵਾਲੇ ਚੌਂਕ ਦੇ ਵਿੱਚ ਪੁਲਿਸ ਪੁਲਿਸ ਵਾਲੇ ਹਰ ਵਕਤ ਨਾਕਾ ਲਾ ਕੇ ਬਹਿੰਦੇ ਨੇ। ਇਹੋ ਹੀ ਪੁਲਿਸ ਵਾਲੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਪ- ਪਰਾਲੀ ਵਾਲੇ ਧੂੰਆਂ ਫੜਨ ਜਾਂਦੇ ਨੇ, ਪਰ ਉੱਥੋਂ ਆਣ ਕੇ ਇੱਥੇ ਆਣ ਕੇ ਇਹਨਾਂ ਨੂੰ ਅੱਖਾਂ ਬੰਦ ਹੋ ਜਾਂਦੀਆਂ ਨੇ, ਕੋਈ ਨਹੀਂ ਦੀਂਦਾ। ਪਰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਸਾਡਾ ਇਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਇਹਨੂੰ ਕੂੜੇ ਨੂੰ ਢੇਰ ਨੂੰ ਚੁਕਾਇਆ ਜਾਵੇ, ਤਾਂ ਜੋ ਅਸੀਂ ਵੀ ਜੀਣਾ ਸਿੱਖ ਲਈਏ ਇਹਨਾਂ ਧੂਏ ਤੋਂ ਬਗੈਰ। ਬਹੁਤ ਮੰਦੇ ਹਾਲਾਤ ਨੇ ਜੀ ਸਾਡੇ। ਫਿਰ ਨਾਲ ਦੇਖੋ ਵੀ ਖੇਤ ਨੇ ਸਾਡੇ ਇੱਥੇ ਤਾਂ, ਨਾਲੇ ਧੂਏ ਦੇ ਨਾਲ ਨਾਲ ਸਾਨੂੰ ਗਾਵਾਂ ਦੀ ਗਊਸ਼ਾਲਾ ਵੀ ਬਣਾ ਰੱਖੀ ਇਹਨਾਂ ਨੇ। ਗਾਵਾਂ ਵੀ ਵੇਖੋ ਕਿੰਨੀਆਂ ਇੱਥੇ ਨੇ, ਗਾਵਾਂ ਵੀ ਫਸਲ ਬਹੁਤ ਬਰਬਾਦ ਕਰਦੇ ਨਾਲ ਤੇ ਨਾਲ ਹੀ ਧੂਏ ਦਾ ਸਾਡਾ ਕੋਈ ਹੱਲ ਕੀਤਾ ਜਾਵੇ ਤਾਂ। ਧੰਨਵਾਦ ਜੀ।
ਅਹ ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਜੋਬਨ ਸਿੰਘ ਹੈ ਜੀ।
ਅਹ ਭਾਜੀ, ਕੀ ਪਰੇਸ਼ਾਨੀ ਆ ਰਹੀ, ਕੀ ਸਮੱਸਿਆ ਹੈ?
ਵੀਰ ਜੀ, ਪਰੇਸ਼ਾਨੀ ਧੂਏ ਦੀ ਬਹੁਤ ਵੱਡੀ ਪਰੇਸ਼ਾਨੀ ਹੈ। ਬਾਰਡਰ ਰੋਡ ਤੇ ਕਿਲੇ ਵਾਲੇ ਚੌਂਕ ਦੇ ਨਜ਼ਦੀਕ ਜੋ ਕੂੜੇ ਦੇ ਵੱਡੇ ਢੇਰ ਲੱਗੇ ਨੇ, ਉਹਨੂੰ ਨਿੱਤ ਦੀ ਅੱਗ- ਅੱਗ ਰੋਜ਼ ਅੱਗ ਲਗਾਈ ਜਾਂਦੀ ਹੈ ਤੇ ਬਹੁਤ ਖਤਰਨਾਕ ਧੂੰਆਂ ਨਿਕਲਦਾ ਹੈ। ਸਾਡੇ ਅ, ਖੇਤਾਂ ਦੇ ਵਿੱਚ ਜੇ ਹੁਣ ਸੀਜ਼ਨ ਦਾ ਕੰਮ ਚੱਲਦਾ ਪਿਆ, ਜੇ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਚ- ਅ, ਮਿੰਟੋ ਮਿੰਟ ਜਿਹੜਾ ਪ੍ਰਸ਼ਾਸਨ ਨੇ ਭੱਜ ਕੇ ਖੇਤਾਂ ਦੇ ਵਿੱਚ ਆ ਜਾਂਦੇ ਆ ਕਿ ਹਾਂ, ਫਲਾਣੇ ਨੇ ਪ- ਪਰਾਲੀ ਨੂੰ ਅੱਗ ਲਗਾਈ ਹੋਈ ਹੈ। ਸਾਡੇ ਇੱਥੇ ਕੋਈ ਵੀ ਪ੍ਰਸ਼ਾਸਨ ਕੋ ਸਭ ਗੂੜੀ ਨੀਂਦ ਸੁੱਤੇ ਪਏ ਨੇ, ਕੋਈ ਇਸ ਧੂਏ ਵੱਲੇ ਗੌਰ ਨਹੀਂ ਕਰਦਾਗਾ। ਮਖੀੜ ਵੀ ਬਹੁਤ ਜ਼ਿਆਦਾ ਇੱਥੇ ਵਧੀ ਹੋਈ ਹੈ। ਆ ਕੂੜੇ ਕਰਕਟ ਦੇ ਆਉਣ ਨਾਲ ਜਿਹੜਾ ਗਾਵਾਂ ਵੀ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਧੂਏ ਦਾ ਤਾਂ ਇੰਨਾ ਕੁ ਜ਼ਿਆਦਾ ਕੰਮ ਔਖਾ ਹੋਇਆ ਪਿਆ ਹੈ ਕਿ ਤੜਕੇ ਜਦੋਂ ਸਵੇਰੇ ਅਸੀਂ ਉੱਠਦੇ ਹਾਂ, ਉਹ ਵੀ ਸਾਨੂੰ ਧੂੰਆਂ ਹੀ ਅੱਗੋਂ ਨਜ਼ਰ ਆਉਂਦਾ, ਹੋਰ ਇਸ ਤੋਂ ਕੁਝ ਨਹੀਂ। ਸਾਡਾ ਕੋਈ ਮਾਰਨਿੰਗ ਜਿਹੜੀ ਸੈਰ ਹੈ, ਉਹ ਸਾਡੀ ਧੂਏ ਨਾਲ ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਹੋ?
ਬਸ ਇਹੀ ਚਾਹੁੰਦੇ ਹਾਂ ਕਿ ਇਹਨੂੰ ਇੱਥੋਂ ਹਟਾਇਆ ਜਾਵੇ ਤੇ ਇਹ ਜਿਹੜਾ ਜੋ ਅੱਗ ਲੱਗਦੀ ਇਹ ਵੀ ਬੰਦ ਕੀਤੀ ਜਾਵੇ ਤੇ ਜਿਹੜਾ ਸਾਰਾ ਕੂੜਾ ਚੁੱਕ ਕੇ ਕਿਤੇ ਪਾਸੇ ਲਿਜਾਇਆ ਜਾਵੇ। ਇੱਥੇ ਇਹ, ਅਹ ਜਿਹੜਾ ਸਾਨੂੰ ਧੂਏ ਤੋਂ ਜਿਹੜੀ ਉਹ ਰਾਹਤ ਮਿਲ ਜੇ, ਸਾਨੂੰ ਮੱਖੀਆਂ ਮੱਛਰ ਤੋਂ ਜਿਹੜੀ ਉਹ ਸਾਨੂੰ ਰਾਹਤ ਮਿਲ ਜਾਵੇ। ਇਹ ਜਿਹੜਾ ਇੰਨਾ ਪ੍ਰਦੂਸ਼ਣ ਹੈ, ਇਹਦੇ ਤੋਂ ਸਾਨੂੰ ਜਿਹੜੀ ਉਹ ਰਾਹਤ ਮਿਲ ਜਾਵੇ ਕਿ ਤਾਂ ਜੋ ਅਸੀਂ ਧੂਏ ਤੋਂ ਬਗੈਰ ਰਹਿਣਾ ਸਿੱਖ ਲਈਏ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।